ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਨੀਲੀ ਰਾਵੀ ਦਾ ਆਪਾਂ ਤੁਹਾਨੂੰ ਕੱਟਾ ਦਿਖਾਉਣਾ, ਛੋਟੀ ਉਮਰ ਦੇ ਵਿੱਚ ਹੀ ਆ ਇਹ, ਬਾਈਆਂ ਨੇ ਵਿਕਾਊ ਕੀਤਾ, ਘਰ ਦਾ ਜੰਪਲ ਆ। ਸਾਰੇ ਡਿਟੇਲ ਆਪਾਂ ਬਾਈਆਂ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਤੇਜਿੰਦਰ ਸਿੰਘ ਜੀ, ਢੱਡਰੀਆਂ, ਪਿੰਡ ਢੱਡਰੀਆਂ।
ਸਾਹੋ ਕਿਹੜੇ ਰੇਂਜ ਨੂੰ ਕਹਿੰਦੇ ਆ, ਜ਼ਿਲ੍ਹਾ ਸੰਗਰੂਰ ਪੈ ਗਿਆ ਨਾ।
ਹਾਂਜੀ, ਸੌ ਕੇ ਢੱਡਰੀਆਂ, ਹਾਂਜੀ, ਸੌ ਕੇ, ਜ਼ਿਲ੍ਹਾ ਸੰਗਰੂਰ, ਜ਼ਿਲ੍ਹਾ ਸੰਗਰੂਰ।
ਇੱਧਰ ਆਪਣੇ ਪਿੰਡ ਕਿਹੜੇ ਕਿਹੜੇ ਨਾਲ ਪੈ ਗਏ?
ਰਤੋਕੇ, ਤਕੀਪੁਰ ਜੀ, ਦਿਆਲਗੜ੍ਹ, ਲੌਂਗੋਵਾਲ।
ਠੀਕ ਹੈ, ਇੱਧਰ ਲੌਂਗੋਵਾਲ ਲੋਹਾ ਖੇੜਾ ਨਜ਼ਦੀਕ ਆ।
ਹਾਂ, ਲੌ ਲੌਂਗੋਵਾਲ ਦੇ ਨਜ਼ਦੀਕ ਹੈ ਜੀ।
ਮੋਬਾਈਲ ਨੰਬਰ ਬੋਲੋ ਜੀ ਆਪਣਾ।
ਅਠਾਨਵੇਂ ਸੱਤ ਸੌ ਅਠਾਈ ਛੇ ਡਬਲ ਜ਼ੀਰੋ ਚੌਦਾਂ,
ਅਠਾਨਵੇਂ ਸੱਤ ਸੌ ਅਠਾਈ ਛੇ ਡਬਲ ਜ਼ੀਰੋ ਚੌਦਾਂ।
ਛੇ ਡਬਲ ਜ਼ੀਰੋ ਚੌਦਾਂ।
ਤੇ ਜਿਹੜਾ ਆਪਾਂ ਇਹ ਨੀਲੀ ਰਾਵੀ ਦਾ ਕੱਟਾ ਅੱਜ ਵਿਕਾਊ ਕੀਤਾ, ਕਿੰਨੀ ਕੁ ਉਮਰ ਹੋ ਗਈ ਇਹਦੀ?
ਹਾਂਜੀ ਹਾਂਜੀ। ਉਮਰ ਛੱਬੀ ਮਹੀਨਿਆਂ ਦਾ ਜੀ।
ਛੱਬੀ ਮਹੀਨੇ ਉਮਰ ਹੋ ਗਈ ਤੇ ਲਗਭਗ ਅਜੇ ਖੀਰਾ ਹੀ ਹੈ ਹਨਾ।
ਹਾਂਜੀ ਹਾਂਜੀ। ਖੀਰਾ ਹੀ ਹੈ ਜੀ, ਖੀਰਾ ਹਾਂਜੀ।
ਠੀਕ ਹੈ, ਤੇ ਆਪਣਾ ਘਰ ਦਾ ਜੰਪ ਵਾਲੀ ਹੈ ਕੱਟਾ?
ਘਰ ਦਾ ਜੀ, ਘਰ ਦਾ, ਪਹਿ ਪਹਿਲਣ ਝੋਟੀ ਹੈ ਜੀ।
ਠੀਕ ਹੈ, ਝੋਟੀ ਵੀ ਘਰੇ ਖੜੀ ਆਪਣੇ ਕੋਲ?
ਝੋਟੀ ਵੀ ਘਰੇ ਖੜੀ ਹੈ। ਹਾਂਜੀ ਹਾਂਜੀ ਹਾਂਜੀ, ਦੂਜੇ ਘਰੇ।
ਅੱਛਾ, ਦੂਜੇ ਘਰੇ ਖੜੀ ਆਪਣੇ ਅੰਦਰਲੇ ਘਰੇ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਦਾ ਕੋਈ ਮੰਨ ਕੇ ਚੱਲੋ ਵੀ ਪਤਾ ਵੀ ਕਿਹੜੇ ਸਾਹ ਦਾ ਬੱਚਾ ਜਾਂ ਨਹੀਂ ਆਪਾਂ ਨੂੰ?
ਨਹੀਂ ਜੀ, ਇਹ ਤਾਂ ਨਹੀਂ ਸਾਨੂੰ ਇੰਨਾ ਪਤਾ, ਪਰ ਇਹਦੀ ਮਾਂ ਵੀ ਨੀਲੀ ਰਾਵੀ ਦੀ ਹੈ।
ਠੀਕ ਹੈ, ਅੱਛਾ ਸੇਮ ਇਹਦੇ ਤਰ੍ਹਾਂ ਹੀ ਹੈ ਬਸ, ਅੱਖਾਂ 'ਚ ਦੋਨਾਂ 'ਚ ਜਵਾਬ ਹੈਗਾ ਉਹਦੇ ਵੀ।
ਇਹਦੇ ਤਰ੍ਹਾਂ ਹੀ। ਹਾਂਜੀ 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 ਹਾਂਜੀ, ਹੈਗਾ ਮਾੜਾ ਜਿਹਾ।
ਠੀਕ ਹੈ, ਮਾਂ ਜੇ ਕੋਈ ਦੇਖਣ ਚਾਹੇ ਤਾਂ ਆਪਾਂ ਮੰਨ ਲਾ ਵੀ ਦੇਖ ਦਿਖਾ ਸਕਦੇ ਹਾਂ।
ਹਾਂਜੀ ਹਾਂਜੀ, ਡਾਇਮੰਡ ਦਾ ਹੈ ਮਤਲਬ।
ਅੱਛਾ, ਡਾਇਮੰਡ ਦਾ,
ਹਾਂਜੀ ਹਾਂਜੀ, ਡਾਇਮੰਡ।
ਡਾਇਮੰਡ ਜਿਹੜਾ ਹਰੀਕੇ ਵਾਲਾ।
ਹਾਂਜੀ ਹਾਂਜੀ ਹਾਂਜੀ।
ਸੋ ਵੀਰੋ ਡਾਇਮੰਡ ਹਰੀਕੇ ਦਾ ਬਾਈਆਂ ਨੇ ਦੱਸਿਆ, ਹੁਣ ਬਜ਼ੁਰਗ ਮਗਰ ਬੈਠੇ ਸੀ, ਕਹਿੰਦੇ ਵੀ ਡਾਇਮੰਡ ਦਾ ਦੱਸਿਆ ਡਾਕਟਰ ਨੇ, ਟੀਕਾ ਭਰਾਇਆ ਭਰਿਆ ਇਹਦੇ। ਤੇ ਮਾਂ ਦਾ ਦੁੱਧ ਕਿੰਨਾ ਚੋਇਆ ਪਹਿਲੇ ਸੂਏ ਆਪਾਂ?
ਮਾਂ ਦਾ ਪਹਿਲੇ ਸੂਏ ਚ ਹੋਇਆ ਜੀ ਤੇਰਾਂ ਚੌਦਾਂ ਲੀਟਰ ਜੀ।
ਸੱਤ ਤੇਰਾਂ ਲੀਟਰ ਝੋਟੀ।
ਹਾਂਜੀ, ਤੇਰਾਂ ਕੁ ਲੀਟਰ, ਹਾਂਜੀ ਹਾਂਜੀ।
ਠੀਕ ਹੈ, ਹੁਣ ਆਪਾਂ ਇਹ ਸੇਲ ਕਰਨਾ ਹੈਗਾ ਤੇ ਮੁੱਲ ਵਾੜੀ ਇਹਦਾ ਕੀ ਰਹੂਗਾ?
ਹਾਂਜੀ, ਸੇਲ ਕਰ। ਮੁੱਲ ਫੋਨ ਤੇ ਦੱਸ ਦਿੰਦੇ ਜੀ।
ਠੀਕ ਹੈ, ਤੋਰਿਓ ਬਾਹਰ ਨੂੰ ਮਾੜਾ ਜਿਹਾ। ਸੋ ਵੀਰੋ ਕੱਦ ਕਾਠ ਵਗੈਰਾ ਤੇ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਕੱਟਿਆ ਦੇਖ ਸਕਦੇ, ਬਿਲਕੁਲ ਨਿੱਕਾ ਨਿੱਕਾ ਸਿੰਗ ਹੈ, ਰੱਤੀ ਭਰ ਦਾ ਸਿੰਗ ਜਿਹੜਾ ਲੱਗਿਆ ਹੋਇਆ ਇਹਦੇ ਕੱਟੇ ਦੇ ਦੇਖੋ। ਤੇ ਮੂੰਹ ਮੱਥਾ ਪੂਰਾ ਸਾਫ ਸੁਥਰਾ, ਮੂੰਹ ਤੇ ਸਿੱਧਾ ਕੱਟ ਪੈਂਦਾ ਨੀਲੀ ਰਾਵੀ ਦਾ। ਚਾਰੇ ਪੈਰਾਂ ਤੇ ਇਹਦੇ ਨਿਸ਼ਾਨ ਆ, ਧੁੰਨ ਤੇ ਵੀ ਨਿਸ਼ਾਨ ਹੈਗਾ, ਧੋਰ ਦੇ ਬਾਹਰ ਨੂੰ ਲੰਬਾਈ ਇਧਰੋਂ ਲੈ ਜਾਓ ਮਾੜਾ ਜਿਹਾ। ਸੋ ਸਿੰਗੀ ਸੁੰਗੀ ਦੇਖੋ ਕੱਟੇ ਦੀ, ਤੇ ਖੀਰਾ ਕੱਚਾ ਕੱਟਾ ਹਜੇ, ਤੇ ਟੈਸਟੀਕਲ ਵਗੈਰਾ ਦੇਖ ਸਕਦੇ ਪੂਰੇ ਸਾਫ ਪੱਧਰੇ ਟੈਸਟੀਕਲਾਂ ਦਾ। ਤੇ ਡਾਇਮੰਡ ਦਾ ਡਾਕਟਰ ਨੇ ਦੱਸਿਆ ਸੀ ਕਿ ਡਾਇਮੰਡ ਸਾਂਭ ਦਾ ਇਹ ਬੱਚਾ ਹੈਗਾ ਕੱਟਾ, ਪੱਚੀ ਛੱਬੀ ਕੁ ਮਹੀਨੇ ਲਗਭਗ ਇਹਦੀ ਉਮਰ ਆ। ਮਾਂ ਵੀ ਬਾਈਆਂ ਦੇ ਕੋਲ ਘਰੇ ਖੜੀ ਹੈ, ਜੋ ਵੀ ਕੋਈ ਵੀਰ ਦੇਖਣ ਦਾ ਚਾਹਵਾਨ ਹੋਵੇ ਉਹ ਵੀ ਵੀਰ ਦਿਖਾਉਣਗੇ। ਰੇਟ ਇਹਦਾ ਵੀਰ ਕਹਿੰਦੇ ਫੋਨ ਤੇ ਕਰਾਂਗੇ। ਸੋ ਵੀਰੋ ਆਹ ਖੜੀ ਹੈ ਕੱਟੇ ਦੀ ਮਾਂ ਉਸਦੀ, ਆਪਾਂ ਦਿਖਾ ਦਈਏ। ਇਹ ਹੁਣ ਬਾਈ ਜੀ ਦੂਜਾ ਸੂਆ ਸੂਈ ਵੀ ਅੱਗੇ?
ਇਹ ਹੁਣ ਦੂਜਾ ਸੂਆ ਜੀ। ਹਾਂਜੀ, ਪਹਿਲੇ ਸੂਏ ਦਾ ਕੱਟਾ ਜੀ।
ਠੀਕ ਹੈ, ਪਹਿਲੇ ਸੂਏ, ਪਹਿਲੇ ਸੂਏ ਦਾ ਕੱਦ ਕਾਠ ਝੋਟੀ ਦਾ ਬਹੁਤ ਜ਼ਿਆਦਾ ਚੰਗਾ, ਪੂਰੀ ਜਿੰਦ ਜਾਨ ਰਾਜੀ ਸਮੀ ਬਲੀ ਵੀ। ਤੇ ਆਹ ਬੱਚੇ ਮੈਂ ਕਹਿੰਦਾ ਇਸੇ ਦਾ ਹੋਊ ਫਿਰ ਹਨਾ ਦੁਬਾਰੇ।
ਪਰ ਪਰਲੀ ਕੱਟੀ ਹੈ ਜੀ ਨੀਲੀ ਦਾ।
ਠੀਕ ਹੈ, ਮੰਨ ਲਾ ਬੱਚਾ ਵੀ ਫਿਰ ਇਦਾਂ ਦੀ ਪਾਉਂਦੀ ਆ ਸਾਰਾ ਹਨਾ।
ਇਹਦਾ ਹਾਂਜੀ, ਬੱਚਾ ਵੀ ਇਦਾਂ ਹੀ ਪਾਉਂਦੀ।
ਸੋ ਬੱਚੇ ਦਾ ਆਪਾਂ ਮੂੰਹ ਦਿਖਾ ਦਈਏ, ਸੋ ਦੇਖੋ ਇਦਾਂ ਦੇ ਬੱਚੇ ਪਾਉਂਦੀ ਆ।
ਹਾਂਜੀ ਹਾਂਜੀ।
ਸੋ ਇਸ ਝੋਟੀ ਦਾ ਪਹਿਲਣ ਝੋਟੀ ਦਾ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਵਾ, ਉਹ ਕੱਟਾ ਫੋਰ ਸੇਲ ਆ, ਪਿੰਡ ਸਾਹੋਕੇ ਢੱਡਰੀਆਂ, ਜ਼ਿਲ੍ਹਾ ਸੰਗਰੂਰ। ਤੇ ਨੰਬਰ ਬੋਲੋ ਬਾਈ ਜੀ ਦੁਬਾਰੇ ਆਪਣਾ।
ਅਠਾਨਵੇਂ ਸੱਤ ਸੌ ਅਠਾਈ ਜੀ ਛੇ ਸੌ ਚੌਦਾਂ ਜੀ।
ਸੋ ਕਿਸੇ ਵੀ ਵੀਰ ਦੇ ਕੱਟਾ ਪਸੰਦ ਹੋਵੇ, ਘਰ ਬਰੀਡਿੰਗ ਖਾਤਰ ਰੱਖਣਾ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।